ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੋਕਤੰਤਰ ਦਾ ਕਬਰਸਤਾਨ ਬਣਦਾ ਜਾ ਰਿਹਾ ਭਾਰਤੀ ਸੰਸਦ, ਕੁਝ ਇਸ ਤਰ੍ਹਾਂ ਦਾ ਲੱਗ ਰਿਹਾ। ਔਰ ਇਹ ਸਿਰਫ ਵਿਰੋਧੀ ਧਿਰਾਂ ਦੇ ਨੇਤਾਵਾਂ ਦੀ ਸੋਚ ਨਹੀਂ ਹੈਗੀ, ਹੁਣ ਤੇ ਭਾਜਪਾ ਦੇ ਨਾਲ ਖੜੇ ਲੋਕ ਵੀ ਬੋਲਣ ਲੱਗ ਗਏ ਨੇ ਕਿ ਜਿਸ ਤਰੀਕੇ ਨਾਲ ਬੀਜੇਪੀ ਚੱਲ ਰਹੀ ਆ, ਕਿ ਉਹ ਵਾਕਈ ਲੋਕ Lok Sabha ਰਾਜ ਸਭਾ ਨੂੰ ਸਮੋ ਕੇ ਬਣਦੀ ਸੰਸਦ ਨੂੰ ਲੋਕਤੰਤਰ ਦਾ ਸੰਸਦ ਬਣਾ ਕੇ ਛੱਡਣਗੇ। ਤਾਨਾਸ਼ਾਹੀ ਦਾ ਇੱਕ ਨਵਾਂ ਮੁਜੱਸਮਾ ਸਾਹਮਣੇ ਆਵੇਗਾ। ਇੰਦਰਾ ਗਾਂਧੀ ਦੀ ਲਾਈ ਹੋਈ ਐਮਰਜੈਂਸੀ ਨੂੰ ਇੱਕ ਨਵੇਂ ਤਰੀਕੇ ਨਾਲ ਲਾਗੂ ਕੀਤਾ ਜਾ ਰਿਹਾ। ਔਰ ਜਿਹੜਾ ਪ੍ਰਤਾਪ ਸਿੰਮਾ ਹੈਗਾ, ਇਹਦਾ ਕੀ ਵੱਡਾ ਰੋਲ ਹੈਗਾ ਬੀਜੇਪੀ ਦੇ ਵਿੱਚ, ਤੇ ਇਹ Modi ਦਾ ਇੰਨਾ ਚਹੇਤਾ ਕਿਉਂ ਆ, ਇਹਦੇ ਬਾਰੇ ਵੀ ਜਾਣਾ ਹੈ, ਕਿਉਂਕਿ ਉਹਦੇ ਚੱਕਰ ਵਿੱਚ ਹੀ ਡੇਢ ਸੌ ਐਮਪੀ ਸਸਪੈਂਡ ਕਰ ਦਿੱਤਾ। ਇਹਦੀ ਗੱਲ ਅਸੀਂ ਕਰਾਂਗੇ ਅੱਜ। Akal Takhat ਸਾਹਿਬ ਦੇ ਜਥੇਦਾਰ, ਮੈਨੂੰ ਲੱਗਦਾ ਨੀਂਦ ਦਾ ਨੀਂਦ ਨਾਲ ਉਹਨਾਂ ਦਾ ਜ਼ਿਆਦਾ ਪਿਆਰ ਲੱਗਦਾ, ਕਿਉਂਕਿ ਉਹ ਜਿਹੜੇ ਬਿਆਨ ਦਿੰਦੇ ਨੇ ਉਹ ਬੜੇ ਪੋਲੀਟੀਕਲ ਜਿਹੇ ਹੁੰਦੇ ਨੇ। ਜਿਹੜੀ ਸਿੱਖਾਂ ਨੂੰ ਚਾਹੀਦੀ ਆ ਇੱਕ ਮਰਿਆਦਾ, ਇੱਕ ਰਾਹ ਦਿਖਾਉਣ ਵਾਲਾ, ਉਹਦੇ ਤੇ ਕੋਈ ਗੱਲ ਨਹੀਂ ਹੁੰਦੀ। ਔਰ ਮੈਂ ਰਾਜਨੀਤੀ ਦੀ ਗੱਲ ਨਹੀਂ ਕਰ ਰਿਹਾ, ਠੀਕ ਹੈ ਤੁਸੀਂ Badal ਆਂ ਦੇ ਨਾਲ ਤੁਹਾਡਾ ਸਹਿਚਾਰ ਹੈਗਾ, ਮਾਫੀਆਂ ਵੀ ਮੰਗਾ ਲਈਆਂ ਤੁਸੀਂ, ਪਰ ਉਹਨਾਂ ਨੂੰ ਪੇਸ਼ ਨਹੀਂ ਕੀਤਾ, ਸਿੱਖੀ ਸਿਧਾਂਤਾਂ ਨੂੰ ਤੋੜਤਾ। ਇਹਦੀ ਗੱਲ ਅਸੀਂ ਉਚੇਚੇ ਤੌਰ ਤੇ ਅੱਜ ਕਰਾਂਗੇ। ਸੁਖਦੇਵ ਸਿੰਘ ਢੀਂਡਸਾ ਨੇ Badal ਆਂ ਦੇ ਬਾਰੇ ਜਿਹੜੇ ਸ਼ਬਦਾਵਲੀ ਅੱਜ ਵਰਤੀ ਆ, ਉਹਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲਣਾ ਲਾਜ਼ਮੀ ਆ, ਇਹ ਮੇਰੀ ਗੱਲ ਯਾਦ ਰੱਖਿਓ। ਔਰ Raja Waring ਨੇ ਵੀ ਜਿਹੜੇ Navjot Singh Sidhu ਦੇ ਲਈ ਸ਼ਬਦ ਵਰਤੇ ਨੇ, ਉਹ ਸੁਣ ਕੇ Navjot Singh Sidhu ਵੀ ਹਿੱਲ ਜੂਗਾ। ਪਰ ਇਹ ਤੁਹਾਨੂੰ ਮਿਲੂਗਾ ਸਮਾਨ ਸਾਰਾ Punjab Nama ਦੇ ਉੱਤੇ। ਗੱਲਾਂ ਬੜੀਆਂ ਨੇ, ਪਰ ਤੁਸੀਂ ਇਹ ਯਾਦ ਰੱਖਿਓ, ਕਹਿੰਦੇ Majithiya ਸਾਹਿਬ ਅੰਦਰ ਜਾਣਗੇ ਤੇ Kejriwal ਸਾਹਿਬ ਵੀ ਅੰਦਰ ਜਾਣਗੇ, ਪਰ ਇਹਨਾਂ ਦੇ ਨਾਲ ਹੋਰ ਕੌਣ-ਕੌਣ ਜਾਊਗਾ ਇਹ ਵੀ ਸਵਾਲ ਹੈਗਾ, ਇਹ ਵੱਡਾ ਸਵਾਲ ਆ। ਠੀਕ ਹੈ, ਤੇ ਬਾਕੀ ਜਿਹੜੀਆਂ ਗੱਲਾਂ ਆਪਾਂ ਕਰਨੀਆਂ ਨੇ ਉਹ ਤੁਹਾਡੇ ਨਾਲ ਹੀ ਨੇ। ਤੇ ਮੈਂ ਗੱਲ ਸ਼ੁਰੂ ਕਰਦਾ, ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਵੀ ਕਰਦਾ, ਅੱਜ ਮੁੱਖ ਮੰਤਰੀ ਦੀ ਅਹ ਕਿਸਾਨਾਂ ਨਾਲ ਮੀਟਿੰਗ ਹੋਈ ਆ, ਤੇ ਇੱਕ Punjab ਪਬਲਿਕ ਸਰਵਿਸ ਕਮਿਸ਼ਨ ਦਾ ਨਵਾਂ ਕਾਂਡ ਨਿਕਲਿਆ ਸਰਕਾਰੀ ਡਾਕਟਰਾਂ ਨੂੰ ਭਰਤੀ ਕਰਨ ਦਾ। ਉਹਦੇ ਚ ਉਹਨਾਂ ਨੇ ਪੁਰਾਣੇ ਸਾਬਕਾ ਚੇਅਰਮੈਨ ਨੂੰ ਗ੍ਰਿਫਤਾਰ ਵੀ ਕਰ ਲਿਆ, ਉਹਦੀ ਵੀ ਪੂਰੀ ਤੁਹਾਨੂੰ ਮੈਂ ਗੱਲ ਸੁਣਾਊਂਗਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਉਹ ਤੋਂ ਪਹਿਲਾਂ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹ ਵੀਡੀਓ ਨੂੰ ਆਪਣੇ YouTube sorry ਆਪਣੇ WhatsApp ਦੇ ਗਰੁੱਪਾਂ ਵਿੱਚ, ਆਪਣੇ ਕੀ ਬੋਲਦੇ ਆ ਉਹ ਜਿਹੜੀ ਰਸ਼ੀਅਨ ਐਪ ਹੈਗੀ ਆ ਉਹਦੇ ਗਰੁੱਪਾਂ ਵਿੱਚ, ਅੱਡੋ ਅੱਡ ਸਾਰੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਭੈਣ ਵੀਰ, ਭੈਣਾਂ, ਵੀਰ, ਬਜ਼ੁਰਗ, ਮਾਤਾਵਾਂ ਆ ਕੇ ਸਾਡੇ ਨਾਲ ਸ਼ਾਮਲ ਹੋ ਸਕਣ, ਕਿਉਂਕਿ ਆਪਾਂ ਬੜਾ ਲੰਬਾ ਚਿਰ ਨਹੀਂ ਲਾਉਣਾ ਤੇ ਗੱਲ ਛੋਟੀ ਵੱਡੀ ਕਰਨੀ ਹੈ ਪਰ ਸਮਾਂ ਛੋਟਾ ਲੈਣਾ। Punjab ਵਿਜੀਲੈਂਸ ਬਿਊਰੋ ਨੇ ਦੋ ਹਜ਼ਾਰ ਅੱਠ ਤੇ ਨੌ ਦਰਮਿਆਨ ਜਿਹੜੇ ਤਿੰਨ ਸੌ ਬਾਰਾਂ ਮੈਡੀਕਲ ਅਫਸਰ ਭਰਤੀ ਕੀਤੇ ਤੇ ਉਹਨਾਂ ਵਿੱਚ ਜਿਹੜੀਆਂ ਬੇਨਿਯਮੀਆਂ ਪਾਈਆਂ ਗਈਆਂ ਉਹ ਉਜਾਗਰ ਹੋ ਗਈਆਂ, ਤੇ ਬੰਦੇ ਸਾਬਕਾ ਚੇਅਰਮੈਨ ਸੀ ਜਿਹੜੇ ਉਹ ਤੇ ਉਹਦੇ ਨਾਲ ਦੇ ਬਾਕੀ ਪੰਜ ਮੈਂਬਰਾਂ ਦੇ ਖਿਲਾਫ ਮੁਕੱਦਮਾ ਕਰਤਾ। ਤੇ ਇਹ ਹੈਗੇ ਆ ਸ਼ਤਰਾਣੇ ਹਲਕੇ ਦੇ ਸਾਬਕਾ ਵਿਧਾਇਕ ਡਾਕਟਰ ਸਤਵੰਤ ਸਿੰਘ Mohi, ਇਹ ਅੰਦਰ ਹੋ ਗਿਆ, ਬਾਕੀ ਹੋਰਾਂ ਨੂੰ ਫੜਿਆ ਜਾ ਰਿਹਾ। ਤੇ ਜਿਹਦੇ ਆਧਾਰ ਦੇ ਉੱਤੇ ਮੁਕੱਦਮਾ ਹੋਇਆ ਉਹਦੇ ਵਿੱਚ ਐਸ ਕੇ ਸਿਨਹਾ, ਇਹ ਆਈਐਸ ਅਫਸਰ ਸੀ, ਇਹ ਇਹ ਤਾਂ ਚੜ੍ਹਾਈ ਕਰ ਗਿਆ। ਬ੍ਰਿਗੇਡੀਅਰ ਡੀ ਐਸ ਗਰੇਵਾਲ ਸੀ, ਇਹ ਵੀ ਚੜ੍ਹਾਈ ਕਰ ਗਿਆ। ਇੱਕ ਡੀ ਐਸ ਮਾਲ ਆ ਤੇ ਇੱਕ ਲਾਲ ਸਿੰਘ ਦੀ, ਜਿਹੜੇ ਆਪਣੇ ਅਮਰਿੰਦਰ ਸਿੰਘ ਦੇ ਕਿਸੇ ਵੇਲੇ ਖਾਸ ਹੁੰਦੇ ਸੀ, ਕਾਂਗਰਸ ਦੇ ਬੜੇ ਵੱਡੇ ਮੰਤਰੀ ਰਹੇ ਨੇ ਲਾਲ ਸਿੰਘ, ਤੇ ਕਮੋ ਬਰਾਦਰੀ ਨਾਲ ਇਹ ਬਹੁਤ ਵੱਡੇ ਨੇਤਾ ਨੇ ਤੇ ਉਹੀ ਵੋਟਾਂ ਕਰਕੇ ਹਮੇਸ਼ਾ ਐਮ ਐਲ ਏ ਬਣਦੇ ਆ ਰਹੇ ਨੇ। ਸਮਾਣੇ ਤੋਂ ਇਹਨਾਂ ਦਾ ਲੜਕਾ ਐਮ ਐਲ ਏ ਰਿਹਾ ਪਿਛਲੀ ਵਾਰ, ਤੇ ਉਹਨਾਂ ਦੀ ਜਿਹੜੀ ਨੂੰਹ ਹੈਗੀ ਆ ਰਵਿੰਦਰ ਕੌਰ, ਉਹ ਵੀ ਮੈਂਬਰ ਸੀ, ਉਹਦੇ ਤੇ ਵੀ ਪਰਚਾ ਹੋਇਆ। ਤੇ ਹਾਂ, ਅਨਿਲ ਸਰੀਨ ਬੀਜੇਪੀ ਦਾ ਇਸ ਵੇਲੇ Punjab ਦਾ ਸਪੋਕਸਪਰਸਨ ਆ, ਇਹ ਵੀ ਮੈਂਬਰ ਹੁੰਦਾ ਸੀ ਕਿਸੇ ਸਮੇਂ ਤੇ ਇਹਦੇ ਤੇ ਵੀ ਪਰਚਾ ਹੋਇਆ। ਹੁਣ ਚੇਅਰਮੈਨ ਤਾਂ ਸਾਬਕਾ ਫੜ ਲਿਆ, ਬਾਕੀ ਵੀ ਅੰਦਰ ਆ ਜਾਣਗੇ ਤੇ ਆਸ ਕਰਦੇ ਆ ਕਿ ਕੋਈ ਵੱਡੇ ਵੱਡੇ ਘਪਲੇ ਉਜਾਗਰ ਹੋਣਗੇ ਤੇ ਜਾਲੀ ਜਿਹੜੇ ਡਾਕਟਰ ਭਰਤੀ ਹੋਏ ਹੋਏ ਨੇ ਉਹ ਵੀ ਸਾਹਮਣੇ ਹੋਣਗੇ। ਅੱਜ ਮੰਗਲਵਾਰ ਦਾ ਦਿਨ ਲੰਘ ਗਿਆ, Parliament ਦੇ ਵਿੱਚ ਇੰਨੇ ਹੰਗਾਮੇ ਹੋਏ ਕਿ ਇੱਕ ਸੌ ਇਕਵੰਜਾ ਐਮਪੀ ਸਸਪੈਂਡ ਕਰਤੇ। ਮੋਇਨਾ ਮਿੱਤਰਾ ਦੀ ਜੇਕਰ ਸਵਾਲ ਪੁੱਛਣ ਦੀ ਕਾਰਵਾਈ ਦੁਬਈ ਤੋਂ ਹੋ ਰਹੀ ਆ, ਉਹਦੇ ਤੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਉਹਨੂੰ ਖਤਮ ਕਰ ਦਿੱਤਾ ਗਿਆ। ਲੇਕਿਨ ਪ੍ਰਤਾਪ ਸਿੰਮਾ ਜਿਹੜਾ ਸਾਗਰ ਸ਼ਰਮਾ ਆਇਆ ਉਹਦੇ ਬਾਕੀ ਸਾਥੀਆਂ ਨੂੰ ਪਾਸ ਜਾਰੀ ਕਰਦਾ ਸੰਸਦ ਵਿੱਚ ਆਉਣ ਲਈ, ਉਹਦੇ ਉੱਤੇ ਜੇਕਰ ਵਿਰੋਧੀ ਧਿਰ ਗੱਲ ਉਂਗਲ ਚੱਕਦੀ ਆ ਕਿ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਹੇ, ਤਾਂ Modi ਸਾਹਿਬ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਵਿਰੋਧੀ ਧਿਰ ਦੇ ਮੈਂਬਰਾਂ ਵੱਲੋਂ ਜਿਹੜਾ ਜਿਹੜਾ ਸਵਾਲ ਚੱਕ ਰਿਹਾ ਉਹਨੂੰ ਸਸਪੈਂਡ ਕਰਦਾ ਜਾ ਰਿਹਾ ਸਪੀਕਰ, ਡਿਪਟੀ ਸਪੀਕਰ। ਇਹ ਹਾਲਾਤ ਬਣੇ ਹੋਏ ਨੇ, ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਕਹਿੰਦੇ ਨਾ ਕਿ ਅੱਜ ਭਗਤ ਸਿੰਘ ਦੁਬਾਰਾ ਯਾਦ ਆ ਰਿਹਾ। ਉਹ ਕਹਿੰਦੇ ਹੁੰਦੇ ਸੀਗੇ ਕਿ ਗੋਰੇ ਅੰਗਰੇਜ਼ਾਂ ਨੇ ਚਲੇ ਜਾਣਾ ਤੇ ਕਾਲੇ ਅੰਗਰੇਜ਼ਾਂ ਨੇ ਆ ਜਾਣਾ। ਅੱਜ ਉਹਨਾਂ ਦੀ ਗੱਲ ਸੱਚੀ ਹੋ ਗਈ। ਭਗਤ ਸਿੰਘ ਦੇ ਬੋਲ ਹੂ ਬਹੂ ਸੱਚੇ ਹੋ ਗਏ, ਕਾਲੇ ਅੰਗਰੇਜ਼ ਆ ਗਏ। ਚਿੱਟੀ ਚਮੜੀ ਤਾਂ ਜਿੰਨੀ ਹਿੰਦੁਸਤਾਨੀਆਂ ਦੀ ਹੁੰਦੀ ਆ ਉਹ ਤਾਂ ਚਲੋ ਹੋਏਗੀ ਆ ਵਿੱਚੋਂ ਥੋੜੇ ਬਹੁਤ ਦੀ, ਪਰ ਕਾਲੇ ਅੰਗਰੇਜ਼ ਕਾਲੇ ਬਿੱਲ ਕਾਲੇ ਦਿਲ ਲੈ ਕੇ ਅਡਾਨੀ ਵਰਗਿਆਂ ਨੂੰ ਤਾਂ ਇਹ ਆਪਣਾ ਪੂਰਾ ਫਾਇਦਾ ਚੁਕਾਈ ਜਾਂਦੇ ਨੇ, ਪਰ ਲੋਕਾਂ ਦੇ ਬਾਰੇ ਕੁਝ ਨਹੀਂ ਸੋਚ ਰਹੇ।
ਅੱਜ ਜਿਹੜੇ ਮੁਅੱਤਲ ਕੀਤੇ ਨੇ ਉਹਨਾਂ ਵਿੱਚੋਂ ਜਲੰਧਰ ਵਾਲੇ ਸੁਸ਼ੀਲ ਕੁਮਾਰ ਰਿੰਕੂ ਰਿੰਕੂ ਨੇ, ਰਵਨੀਤ ਸਿੰਘ ਬਿੱਟੂ ਲੁਧਿਆਣੇ ਵਾਲੇ, ਜਸਬੀਰ ਸਿੰਘ ਗਿੱਲ ਡਿੰਪਾ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਵਾਲੇ, ਮਨੀਸ਼ ਤਿਵਾੜੀ, ਸ਼ਸ਼ੀ ਥਰੂਰ, ਡਿੰਪਲ ਯਾਦਵ, ਠੀਕ ਆ, ਸੁਪ੍ਰਿਆ ਸੁਲੇ, ਦਾਨਿਸ਼ ਅਲੀ, ਇਹ ਸਾਰੇ। ਔਰ ਇਹਨਾਂ ਦੇ ਇਹਨਾਂ ਨੂੰ ਮੁਅੱਤਲ ਕਰਨ ਲਈ ਕਾਨੂੰਨ ਮੰਤਰੀ ਹੀ ਮਤਾ ਲੈ ਕੇ ਆਉਂਦਾ ਤੇ ਉਹਨੂੰ ਲਾਗੂ ਕਰ ਦਿੱਤਾ ਜਾਂਦਾ। ਹੁਣ ਗੱਲ ਸਭ ਤੋਂ ਵੱਡੀ ਇਹ ਆ ਜਾਂਦੀ ਆ ਕਿ ਆਖਰ ਪ੍ਰਧਾਨ ਮੰਤਰੀ ਵਿਰੋਧੀ ਧਿਰ ਨੂੰ ਮਾਰਨਾ ਕਿਉਂ ਚਾਹੁੰਦੇ? ਜਮਹੂਰੀਅਤ ਨੂੰ ਜਿਉਂਦੇ ਰੱਖਣ ਲਈ ਵਿਰੋਧੀ ਧਿਰ ਦਾ ਹੋਣਾ ਲਾਜ਼ਮੀ ਹੈ, ਪਰ ਜੇਕਰ ਤੁਸੀਂ ਵਿਰੋਧੀ ਧਿਰ ਦੇ ਮਗਰ ਪਾਓਗੇ ਤਾਂ ਫਿਰ ਜਮਹੂਰੀਅਤ ਨਹੀਂ ਜਿਉਂਦੀ ਰਹੇਗੀ, ਫਿਰ ਇਹ ਕੁਝ ਹੋਰ ਬਣ ਜਾਏਗਾ। ਅੱਛਾ, ਇੱਥੇ ਇਹ ਵੀ ਗੱਲ ਆ ਕਿ ਆਰ ਐਸ ਐਸ ਵਾਲੇ ਵੀ Modi ਦੇ ਇਸ ਕਦਮ ਨਾਲ ਸਹਿਮਤੀ ਨਹੀਂ ਰੱਖਦੇ ਹੁਣ, ਕਿਉਂਕਿ ਜੇਕਰ ਆਪਾਂ ਆਰ ਐਸ ਐਸ ਦੀ ਪੁਰਾਣੀ ਇਤਿਹਾਸ ਨੂੰ ਫਰੋਲਾਂਗੇ ਤਾਂ ਤੁਹਾਨੂੰ ਮਿਲੇਗਾ ਕਿ ਆਰ ਐਸ ਐਸ ਨੇ ਜਿੰਨੀ ਹੁਣ ਤੱਕ ਤਰੱਕੀ ਕੀਤੀ ਆ ਉਹਦੇ ਉੱਤੇ ਕਾਂਗਰਸ ਦਾ ਵੀ ਉਹਨਾਂ ਦੇ ਸਿਰ ਤੇ ਹੱਥ ਰਿਹਾ। ਸੋ ਉਹ ਵੀ ਨਹੀਂ ਕਹਿੰਦੇ ਕਿ ਵਿਰੋਧੀ ਧਿਰ ਨਾ ਹੋਵੇ। ਉਹਨਾਂ ਨੇ ਵੀ ਇੱਕ ਵਾਰ ਮੋਹਨ ਭਾਗਵਤ ਨੇ ਕਿਹਾ ਸੀ ਕਿ ਇਹ ਵਿਚਾਰ ਕਾਂਗਰਸ ਮੁਕਤ ਭਾਰਤ Modi ਦੇ ਹੋ ਸਕਦੇ ਨੇ, ਸੰਘ ਦੇ ਵਿਚਾਰ ਨਹੀਂ ਹੈਗੇ। ਸੋ ਇਹ ਗੱਲਾਂ ਯਾਦ ਕਰਨ ਵਾਲੀਆਂ ਹੋ ਜਾਂਦੀਆਂ ਨੇ ਅਜਿਹੇ ਮੌਕੇ ਦੇ ਉੱਪਰ। ਹੁਣ ਨਵੀਂ ਪਾਰਟ ਸੰਸਦ ਬਣਾਈ ਨੇ, ਨਵੀਂ ਇਮਾਰਤ ਬਣਾਈ, ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਉਹਦੇ ਤੇ ਲਾਇਆ, ਕਹਿੰਦੇ ਜੀ ਸੈਵਨ ਲੇਅਰ ਸਿਕਿਉਰਿਟੀ ਹੋਏਗੀ, ਤੇ ਉਹਨਾਂ ਨੇ ਪੂਰੀ ਦੀ ਪੂਰੀ ਫੂਕ ਕੱਢਤੀ। ਔਰ ਜਿਹੜਾ ਹਿੰਦੂ ਇਤਿਹਾਸ ਨੂੰ, ਮਿਥਿਹਾਸ ਨੂੰ ਇਤਿਹਾਸ ਬਣਾ ਕੇ ਜਿਹੜਾ ਉਹਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਉਹਦੀ ਮੈਂ ਗੱਲ ਨਹੀਂ ਕਰੂੰਗਾ ਖੈਰ। ਪਰ ਜਿਸ ਤਰ੍ਹਾਂ ਬਿੱਲ ਪਾਸ ਕਰ ਦਿੰਦੇ ਨੇ, ਅੱਜ ਵੀ ਦੋ ਬਿੱਲ, ਇੱਕ ਬਿੱਲ ਪਾਸ ਕੀਤਾ, ਪਰ ਪਾਸ ਕਿਹਨੇ ਕਰਾਇਆ? ਕਹਿਣ ਨੂੰ ਉਹ ਲੀਡਰ ਪੁਰੀ ਸਾਹਿਬ Sikh ਨੇ, ਪਰ ਸਿੱਖਾਂ ਦੀ ਕਦੇ ਗੱਲ ਉਹਨਾਂ ਦੇ ਮੂੰਹ ਚੋਂ ਚੰਗੀ ਤਾਂ ਸੁਣੀ ਨਹੀਂ। ਖੈਰ, ਅੱਜ ਇੱਕ ਬਿੱਲ ਪਾਸ ਕਰ ਦਿੱਤਾ ਗਿਆ, ਬੰਦੇ ਸਸਪੈਂਡ ਕਰ ਦਿੱਤੇ ਗਏ ਨੇ, ਉਸ ਤੋਂ ਬਾਅਦ ਸਰਕਾਰਾਂ ਬਿੱਲ ਪਾਸ ਕਰ ਰਹੀਆਂ ਨੇ। ਹਲੇ ਇਹ ਨਹੀਂ ਪਤਾ ਵੀ ਆਉਣ ਵਾਲੇ ਦਿਨਾਂ ਵਿੱਚ ਕਿੰਨੇ ਕੁ ਬਿੱਲ ਪਾਸ ਕੀਤੇ ਜਾਣਗੇ ਜਿਹਦੇ ਨਾਲ ਲੋਕਤੰਤਰ ਦਾ ਘਾਣ ਹੋਣਾ ਤੈਅ ਹੋ ਜਾਵੇ। ਔਰ ਇਹ ਕਿੱਡੀ ਵੱਡੀ ਸਾਜ਼ਿਸ਼ ਆ, ਇਹ ਤੁਸੀਂ ਸਮਝ ਲਓ ਕਿ ਇਹ ਸਾਜ਼ਿਸ਼ ਆ ਜਾਂ ਵਕਤੀ ਇੱਕ ਵਿਦਰੋਹ ਆ। ਜੇ ਤੁਸੀਂ ਬਰੀਕੀ ਵਿੱਚ ਜਾ ਕੇ ਦੇਖੋਗੇ ਜਿਸ ਤਰੀਕੇ ਦੇ ਹਾਲਾਤਾਂ ਵਿੱਚੋਂ Modi ਨਿਕਲ ਰਹੇ ਨੇ, ਤਾਂ ਇਹ ਨਿਰੀ ਪੂਰੀ ਸਾਜ਼ਿਸ਼ ਦਾ ਹਿੱਸਾ ਕਿ ਜਿਹੜੇ ਵਿਰੋਧੀ ਧਿਰ ਦੇ ਮੁਅੱਤਲ ਕੀਤੇ ਜਾ ਰਹੇ ਆਗੂ ਨੇ, ਉਹਨਾਂ ਨੂੰ ਇਸੇ ਕਰਕੇ ਮੁਅੱਤਲ ਕੀਤਾ ਜਾ ਰਿਹਾ ਤਾਂ ਕਿ ਉਹ ਜਿਹੜਾ ਪ੍ਰਤਾਪ ਸਿੰਹਾ ਹੈਗਾ ਉਹਦੇ ਖਿਲਾਫ ਸਵਾਲ ਨਾ ਕਰ ਸਕਣ। ਪ੍ਰਤਾਪ ਸਿੰਹਾ ਆਖਰ ਇੰਨਾ ਪਿਆਰਾ Modi ਨੂੰ ਕਿਉਂ? ਇਹਦੀ ਜੇ ਅਸੀਂ ਜਾਣਕਾਰੀ ਕੱਢੀ ਤੇ ਜਾਣਕਾਰੀ ਵਿੱਚ ਚੀਜ਼ਾਂ ਨਿਕਲੀਆਂ ਕਿ ਪ੍ਰਤਾਪ ਸਿੰਹਾ ਇਸ ਕਰਕੇ Modi ਨੂੰ ਪਿਆਰਾ ਹੈਗਾ ਕਿਉਂਕਿ ਜਦੋਂ ਹਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਗੱਲ ਸ਼ੁਰੂ ਹੋਈ ਸੀ ਕਿ ਟੀਪੂ ਸੁਲਤਾਨ ਦੇ ਹੱਕ ਜਿਹੜੇ ਜਨਮ ਦਿਨ ਦੇ ਜਸ਼ਨ ਮਨਾਉਂਦੀ ਆ ਉੱਥੋਂ ਦੀ ਸਰਕਾਰ, ਉਹਦੇ ਖਿਲਾਫ ਇੱਕ ਬੰਦਾ ਖੜਾ ਹੋਇਆ ਸੀ, ਉਹ ਇਹੀ ਪ੍ਰਤਾਪ ਸਿੰਹਾ ਸੀ। ਔਰ ਇਹਨੇ ਦੋ ਹਜ਼ਾਰ ਅੱਠ ਦੇ ਵਿੱਚ Modi ਦੇ ਉੱਪਰ ਇੱਕ ਕਿਤਾਬ ਲਿਖੀ ਸੀ। ਵੈਸੇ ਇਹ ਅਹ, ਕਿੱਤੇ ਤੋਂ ਪੱਤਰਕਾਰ ਹੀ ਸੀ, ਮੇਰੇ ਵਾਂਗੂ ਪੱਤਰਕਾਰ ਹੀ ਸੀ, ਪਰ ਇਹ ਮੇਰੇ ਵਾਂਗੂ ਸਿਆਸਤ ਤੋਂ ਦੂਰ ਨਾ ਰਹਿ ਸਕਿਆ। ਇਹਨਾਂ ਨੂੰ ਸਿਆਸਤ ਦੇ ਵਿੱਚ ਜਾਣ ਦੀ ਬਹੁਤ ਵੱਡੀ ਲਾਲਚ ਸੀ ਔਰ ਸਿਆਸਤੀ ਲੋਕਾਂ ਨਾਲ ਸਹਿਚਾਰ ਰੱਖਣ ਦਾ ਵੀ ਲਾਲਚ ਸੀ। ਤੇ ਇਹਨੇ ਫੇਰ ਸਿੱਧਮ ਸਿੱਧਾ ਨਰਿੰਦਰ ਭਾਈ Modi ਦੇ ਉੱਪਰ ਕਿਤਾਬ ਲਿਖੀ, ਹਿੰਦੂਤਵ ਨੂੰ ਉਜਾਗਰ ਕੀਤਾ। ਉਸ ਵੇਲੇ Modi ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਜਦੋਂ Modi ਕੇਂਦਰ ਵਿੱਚ ਰਾਜ ਕਰਨ ਆਏ ਤੇ ਇਹ ਵੀ ਬੀਬਾ ਭਰਾ ਇਹਨਾਂ ਦਾ ਨਾਲ ਆਇਆ, ਛੋਟਾ ਭਾਈ, ਤੇ ਅੱਜ ਇਹਨਾਂ ਦਾ ਪੁੱਤ ਬਣਿਆ ਹੋਇਆ ਉਹ ਅਗਲਾ। ਤੁਹਾਡੇ ਯਾਦ ਹੋਊ ਇੱਕ ਸਾਡੀ ਜਲੰਧਰ ਦੀ ਧੀ ਆ ਗੁਰਮਿਹਰ ਕੌਰ। ਗੁਰਮਿਹਰ ਕੌਰ ਨੇ ਜਦੋਂ ਭਾਰਤ ਤੇ ਪਾਕਿਸਤਾਨ ਦੇ ਦੋਵੇਂ ਨੇਤਾਵਾਂ ਨੂੰ ਤਾੜਿਆ ਕਿ ਸਾਡੇ ਦੋਵਾਂ ਮੁਲਕਾਂ ਦੇ ਲੋਕਾਂ ਨੂੰ ਸ਼ਾਂਤੀ ਚਾਹੀਦੀ ਆ ਤੇ ਅਸੀਂ ਹੱਕ ਰੱਖਦੇ ਆ ਸ਼ਾਂਤੀ ਨਾਲ ਜਿਉਣ ਦਾ, ਉਦੋਂ ਇਹੀ ਬੰਦਾ ਸੀ ਪ੍ਰਤਾਪ ਸਿੰਹਾ ਜਿਹਨੇ ਗੁਰਮਿਹਰ ਦੇ ਬਾਰੇ ਪਤਾ ਨਹੀਂ ਕੀ ਕੀ ਬਕਵਾਸ ਕੀਤੀ ਸੀ, ਪਰ ਉਹ ਸਿੰਘਣੀ ਡਟੀ ਰਹੀ ਸੀ ਔਰ ਉਹਦੀ ਮਾਂ ਵੀ ਉਹਦੇ ਨਾਲ ਡਟੀ ਰਹੀ ਸੀ। ਤੇ ਉਹ ਕੋਈ ਐਵੇਂ ਨਹੀਂ ਸੀ, ਉਹਦੇ ਫਾਦਰ ਉੱਨੀ ਸੌ ਨੜਿਨਵੇਂ ਦੇ ਵੇਲੇ ਕਸ਼ਮੀਰ ਵਿੱਚ ਜਿਹੜੇ ਸ਼ਹੀਦ ਹੋਏ ਅਫਸਰ ਸਨ ਉਹਨਾਂ ਵਿੱਚੋਂ ਇੱਕ ਸਨ। ਉਹ ਗੁਰਮਿਹਰ ਕੌਰ ਦੇ ਬਾਰੇ ਵੀ ਪ੍ਰਤਾਪ ਸਿੰਹਾ ਬਹੁਤ ਬੋਲਦਾ ਰਿਹਾ। ਸੋ ਹਾਂ, ਇੱਕ ਗੱਲ ਇੱਥੇ ਹੋਰ ਵੀ ਆ, ਬਾਦਲਾਂ ਨੇ ਸੰਸਦ ਦੇ ਅੰਦਰ ਨਹੀਂ ਬੋਲਿਆ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਵੀ ਸਸਪੈਂਡ ਕਰ ਦੇਣਗੇ। ਰੌਲਾ ਤਾਂ ਇਹ ਚੱਲ ਰਿਹਾ ਕਿ ਹੁਣ ਬੀਜੇਪੀ ਨਾਲ ਆੜੀ ਪੈ ਜਾਲੇ, ਆੜੀ ਪੱਕੀ ਪੈ ਜਾਣੀ ਆ, ਤੇ ਜੇ ਸੰਸਦ ਦੇ ਅੰਦਰ ਬੋਲੇ ਤਾਂ ਉਹਨਾਂ ਨੇ ਸਸਪੈਂਡ ਕਰ ਦੇਣਾ ਤੇ ਮੈਂ ਵੀ ਬਾਹਰ ਆ ਜੂ। ਫਿਰ ਕੀ ਕਰ ਰਹੇ ਆ ਬੀਬੀ ਹਰਸਿਮਰਤ ਕੌਰ Badal? ਸੰਸਦ ਤੋਂ ਬਾਹਰ ਆ ਕੇ ਮੀਡੀਆ ਨੂੰ ਬਾਈਟ ਦੇ ਰਹੇ ਨੇ ਕਿ ਇਹ ਬਹੁਤ ਮਾੜਾ ਹੋ ਰਿਹਾ, ਇਹ ਹੋਣਾ ਨਹੀਂ ਚਾਹੀਦਾ, ਇਹੋ ਜਿਹਾ ਜਿਹੜਾ ਕੰਮ ਹੈਗੇ ਨੇ ਇਹ ਲੋਕਤੰਤਰ ਦੇ ਖਿਲਾਫ ਨੇ। ਠੀਕ ਹੈ, ਉਹ ਲੋਕਤੰਤਰ ਦੇ ਹੱਕ 'ਚ ਬੋਲਦੇ ਨੇ, ਪਰ ਉਹਨਾਂ ਨੂੰ ਪੁੱਛੋ ਕਿ ਜਿਹੜੀ ਤੁਹਾਡੀ ਪਾਰਟੀ ਆ ਉਹ ਤਾਂ ਪਰਿਵਾਰਕ ਪਾਰਟੀ ਆ, ਤੁਹਾਡੇ ਪਤੀ ਤਾਂ ਡਿਸਾਈਡ ਕਰਦੇ ਨੇ ਕਿਹੜਾ ਬੰਦਾ ਕਿਹੜੇ ਜ਼ਿਲ੍ਹੇ ਦਾ ਪ੍ਰਧਾਨ ਹੋਏਗਾ, ਥਾਪਦੇ ਹੋ ਤੁਸੀਂ, ਤੁਸੀਂ ਆਪ ਤਾਂ ਲੋਕਤੰਤਰ ਨਾਲ ਪਾਰਟੀ ਚਲਾਉਂਦੇ ਨਹੀਂ ਹੈਗੇ। ਔਰ ਅੱਜ ਸੁਖਦੇਵ ਸਿੰਘ ਢੀਂਡਸਾ ਨੇ ਵੀ ਇਹੀ ਗੱਲ ਕਹੀ ਆ ਕਿ ਅਕਾਲੀ ਦਲ ਦੇ ਦੁਬਾਰਾ ਮੁੜ ਸੁਰਜੀਤ ਹੋਣ ਦੇ ਲਈ Punjab ਦੇ ਬਹੁਤ ਸਾਰੇ ਲੋਕ ਨੇ ਜਿਹੜੇ ਅਰਦਾਸਾਂ ਕਰ ਰਹੇ ਨੇ, ਪਰ ਉਹਦੇ ਵਿੱਚ ਇਹ ਤੈਅ ਆ ਕਿ ਉਸ ਅਕਾਲੀ ਦਲ ਵਿੱਚ Badal ਪਰਿਵਾਰ ਦਾ ਕੋਈ ਵੀ ਅੰਗ ਨਾ ਹੋਵੇ।
ਕੋਈ ਅੰਗ ਜੇ ਨਹੀਂ ਹੋਏਗਾ Badal ਪਰਿਵਾਰ ਦਾ ਤੇ ਅਕਾਲੀ ਦਲ ਦੁਬਾਰਾ ਮੁੜ ਸੁਰਜੀਤ ਹੋ ਸਕਦਾ। ਔਰ ਉਹ ਕਹਿੰਦੇ ਵੀ ਪ੍ਰਧਾਨ ਤੁਸੀਂ ਬਣੋਗੇ, ਤਾਂ ਢੀਂਡਸਾ ਸਾਹਿਬ ਕਹਿੰਦੇ ਨੇ ਕਿ ਪ੍ਰਧਾਨ ਐ ਨਹੀਂ ਚੁਣਿਆ ਜਾਣਾ ਚਾਹੀਦਾ ਕਿ ਜੇਕਰ ਮੈਨੂੰ Modi ਸਾਹਿਬ ਨੇ ਅਕਾਲੀ ਦਲ ਦਾ ਵਾਰਿਸ ਕਹਿਤਾ ਤਾਂ ਮੈਂ ਹੀ ਪ੍ਰਧਾਨ ਹੋਣ ਦਾ ਦਾਅਵੇਦਾਰ ਹੋ ਗਿਆ। ਉਹ ਕਹਿੰਦੇ ਨਾਰਮਲ ਭਰਤੀ ਕਰੋ, ਰਵਾਇਤੀ ਭਰਤੀ ਕਰੋ, ਉਸ ਤੋਂ ਬਾਅਦ ਵੋਟਾਂ ਹੋਣ ਤੇ ਜਿਹੜਾ ਬੰਦਾ ਪ੍ਰਧਾਨ ਬਣਦਾ ਉਹ ਪ੍ਰਧਾਨ ਬਣ ਜਾਵੇ। ਲੋਕ ਜਿਹਦਾ ਸਾਥ ਦਿੰਦੇ ਨੇ ਉਹੀ ਨੇਤਾ ਬਣ ਜਾਂਦਾ, ਕੋਈ ਨੇਤਾ ਮਾਂ ਦੀ ਕੁੱਖ ਚੋਂ ਤਾਂ ਪੈਦਾ ਨਹੀਂ ਹੁੰਦਾ। ਐਡੇ ਵੱਡੇ ਵਿਚਾਰ ਜੇਕਰ ਸੁਖਦੇਵ ਸਿੰਘ ਢੀਂਡਸਾ ਨੇ ਕਹਿ ਦਿੱਤੇ, ਹਾਲਾਂਕਿ ਉਹਨਾਂ ਦੀ ਤੇਈ ਤਰੀਕ ਨੂੰ ਮੀਟਿੰਗ ਹੋਣੀ ਆ ਆਪਦੀ ਕਿ ਅਸੀਂ ਡਿਸਾਈਡ ਕਰਾਂਗੇ ਕਿ ਅਕਾਲੀ ਦਲ ਨਾਲ ਕਿਵੇਂ ਅੱਗੇ ਕਰਨਾ, ਪਰ ਉਹਨਾਂ ਦੇ ਇਹਨਾਂ ਜਵਾਬਾਂ ਨੇ ਜਿਹੜੀ ਕੱਲ ਪਰਸੋਂ ਪਰਮਿੰਦਰ ਢੀਂਡਸਾ ਦੀਆਂ ਗੱਲਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਸੀ ਕਿ ਉਹ ਸ਼ਾਇਦ ਜਾਣ ਨੂੰ ਤਿਆਰ ਨੇ, ਉਹਨਾਂ ਦੇ ਉੱਤੇ ਪਾਣੀ ਫੇਰ ਦਿੱਤਾ ਕਿ ਇਹੀ ਜਿਹੀ ਕੋਈ ਗੱਲ ਨਹੀਂ ਹੈ। ਸੁਖਦੇਵ ਸਿੰਘ ਢੀਂਡਸਾ ਨੇ ਬੜੇ ਸਾਫ਼ ਸ਼ਬਦਾਂ ਵਿੱਚ ਕਲੀਅਰ ਕਰ ਦਿੱਤਾ। ਹੁਣ ਤੋਂ ਘੰਟਾ ਪਹਿਲਾਂ ਆਪਾਂ Parliament ਦੀ ਗੱਲ ਕਰ ਰਹੇ ਸੀ, ਜਿਹੜਾ ਇੰਡੀਆ ਗੱਠਜੋੜ ਹੋਇਆ I N D I A, ਉਹਦੇ ਜਿਹੜੇ ਆਪਣੇ ਮੇਨ ਕਰਤਾ ਧਰਤਾ ਨੇ ਉਹ ਕਾਂਗਰਸ ਦੇ ਵੀ ਪ੍ਰਧਾਨ ਨੇ ਖੜਗੇ ਸਾਹਿਬ। ਖੜਗੇ ਸਾਹਿਬ ਨੇ ਹੁਣੀ ਪ੍ਰੈਸ ਬਰੀਫਿੰਗ ਦਿੱਤੀ ਆ ਤੇ ਉਹਦੇ ਵਿੱਚ ਉਹਨਾਂ ਨੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਮਲਿਕ ਅਰਜਨ ਖੜਗੇ ਨੇ ਕਿ ਅਸੀਂ ਇਹ ਜੋ ਵੀ ਇੱਕ ਸੌ ਇਕਵੰਜਾ ਐਮਪੀਆਂ ਨੂੰ ਸਸਪੈਂਡ ਕੀਤਾ ਗਿਆ, ਇਹ ਮਤਾ ਪਾਸ ਕਰਕੇ ਇਹਦੀ ਨਿੰਦਿਆ ਕੀਤੀ ਗਈ ਆ ਤੇ ਇਹਦੀ ਆਲੋਚਨਾ ਕੀਤੀ ਗਈ ਆ ਕਿ ਇਹ ਗੈਰ ਲੋਕਤੰਤਰਿਕ ਕਦਮ ਨੇ ਤੇ ਭਾਰਤ ਦੇ ਲੋਕਾਂ ਨੂੰ ਲੋਕਤੰਤਰ ਨੂੰ ਜਿਉਂਦਾ ਰੱਖਣ ਦੇ ਲਈ ਲੜਾਈ ਆਪਣੇ ਆਪਣੇ ਘਰ ਤੋਂ ਲੜਨੀ ਪੈਣੀ ਆ ਤੇ ਉਹਦੇ ਲਈ ਗੈਰ ਲੋਕਤੰਤਰਿਕ ਨੇਤਾਵਾਂ ਤੇ ਸੋਚ ਨੂੰ ਪਛਾੜਨਾ ਪਵੇਗਾ। ਹੁਣ ਉਹ ਕਹਿੰਦੇ ਨੇ ਵੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਨੇ ਸਿਰਫ ਸਵਾਲ ਇਹ ਚੱਕੇ ਨੇ ਕਿ ਸੁਰੱਖਿਆ ਦੇ ਵਿੱਚ ਸੇਧ ਕਿਵੇਂ ਲੱਗੀ। ਮੋਇਨਾ ਮਿੱਤਰਾ ਨੇ ਤਾਂ ਸਿਰਫ ਇੱਕ ਆਪਣਾ ਜਿਹੜਾ ਯੂਜ਼ਰ ਨੇਮ ਸੀ ਉਹਨੂੰ ਬੰਦੇ ਨੂੰ ਦਿੱਤਾ ਸੀ ਜਿਹਨੂੰ ਉਹ ਜਾਣਦੀ ਆ ਔਰ ਉਹਦੀ ਉਹ ਹਾਮੀ ਵੀ ਭਰ ਰਹੀ ਆ ਕਿ ਹਾਂ ਇਹ ਸਵਾਲ ਮੇਰੇ ਅਪਲੋਡ ਕਰਦਾ ਸੀ। ਹਾਲਾਂਕਿ ਉਸ ਗੱਲ ਨੂੰ ਜਿਵੇਂ ਮਰਜ਼ੀ ਬਣਾ ਦਿੱਤਾ ਗਿਆ, ਉਹਨੂੰ ਤਾਂ ਸਸਪੈਂਡ ਕਰ ਦਿੱਤਾ। ਤੇ ਫਿਰ ਜਿਹੜੇ ਬੰਦੇ ਨੇ ਪਾਸ ਦਿੱਤੇ ਨੇ ਆਪਣੇ ਉਹਨਾਂ ਨੂੰ, ਜਿਹੜੇ ਵੀ ਬੱਚੇ ਆਏ ਨੇ, ਉਹਦੇ ਉੱਪਰ ਗੱਲ ਕਿਉਂ ਨਹੀਂ ਹੋ ਰਹੀ? ਪ੍ਰਤਾਪ ਸਿੰਮਾ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਜਾ ਰਿਹਾ? ਉਹ ਕਹਿੰਦਾ ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ, ਇੱਧਰ ਸੰਸਦ ਦਾ ਚੱਲ ਰਿਹਾ, ਉਧਰੋਂ ਅਹਿਮਦਾਬਾਦ ਘੁੰਮ ਰਿਹਾ, ਕੋਈ ਚੰਡੀਗੜ੍ਹ ਆਉਣ ਦੀ ਗੱਲ ਕਰ ਰਿਹਾ, ਤੇ ਸੰਸਦ ਚੱਲ ਰਿਹਾ ਜਾਂ ਮੌਕਰੀ ਹੋ ਰਹੀ ਆ? ਤੁਸੀਂ ਸੀਰੀਅਸ ਕਿੰਨੇ ਹੈਗੇ ਹੋ ਸੰਸਦ ਦੇ ਬਾਰੇ? ਉਹਨੇ ਬੜੇ ਵੱਡੇ ਸਵਾਲ ਚੱਕੇ ਔਰ ਕਹਿੰਦਾ ਵੀ ਇਹ ਗੱਲ ਤਾਂ ਮੰਨਣੀ ਪਊਗੀ, ਸੁਰੱਖਿਆ ਦੇ ਗੱਲ ਦੀ ਜਵਾਬ ਦੇਣ ਦੇ ਨਾਲ ਨਾਲ ਜਿਹੜਾ ਬੱਚਿਆਂ ਨੇ ਭਾਰਤ ਮਾਂ ਦੇ ਨਾਅਰੇ ਲਾ ਕੇ ਤੁਹਾਡੇ ਤੇ ਬੇਰੁਜ਼ਗਾਰੀ, ਗਰੀਬੀ, ਠੀਕ ਆ ਨਾ, ਉਹਦੀ ਗੱਲ ਕੀਤੀ ਆ, ਉਹਦੇ ਜਵਾਬ ਵੀ ਕੇਂਦਰ ਨੂੰ ਦੇਣੇ ਪੈਣਗੇ, ਉਹ ਤੋਂ ਬਿਨਾਂ ਅਸੀਂ ਕੇਂਦਰ ਜਾਣ ਨਹੀਂ ਦੇਣੇ। ਇਹ ਆਪਣੇ ਆਪ ਦੇ ਵਿੱਚ ਉਸ ਵੇਲੇ ਬੜਾ ਵੱਡਾ ਸਵਾਲ ਹੋ ਜਾਂਦਾ।
ਜਦੋਂ ਇੱਕ ਪਾਸੇ ਤਾਂ ਕੇਂਦਰ ਕਹਿ ਰਹੀ ਆ ਕਿ ਅਸੀਂ ਉਹ ਯਾਤਰਾ ਸੰਕਲਪ, ਵਿਕਾਸ ਸੰਕਲਪ ਯਾਤਰਾ ਚਲਾ ਰੱਖੀ ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਉਹਦੇ ਵਿੱਚ ਲਿਆ ਲਿਆ ਕੇ ਬਿਠਾਇਆ ਜਾਂਦਾ, ਹਾਲਾਂਕਿ ਸਰਕਾਰੀ ਮੁਲਾਜ਼ਮ ਕਿਸੇ ਵੀ ਪੋਲੀਟੀਕਲ ਰੈਲੀ 'ਚ ਆਉਣੇ ਨਹੀਂ ਚਾਹੀਦੇ। ਤੇ ਉਦੋਂ ਬਾਅਦ ਤੁਸੀਂ ਕਹਿ ਰਹੇ ਹੋ ਵੀ ਯੋਜਨਾਵਾਂ ਅਸੀਂ ਕਿਹੜੀਆਂ ਕਿਹੜੀਆਂ ਯੋਜਨਾਵਾਂ ਸੀ, ਕੱਲ੍ਹ ਮੈਂ ਨੋਟ ਕਰ ਰਿਹਾ ਸੀ ਪੈਂਤੀ ਤਰ੍ਹਾਂ ਦੀਆਂ ਯੋਜਨਾਵਾਂ ਇਹਨਾਂ ਨੇ ਚਲਾਈਆਂ ਹੋਈਆਂ ਨੇ। ਤੇ ਉਹਦੇ ਵਿੱਚ ਵੀ ਉਸ ਤੋਂ ਬਾਅਦ ਵੀ ਜੇ ਹਿੰਦੁਸਤਾਨ ਦਾ ਯੂਥ ਜਿਹੜਾ ਪੰਜਾਹ ਪਰਸੈਂਟ ਆਬਾਦੀ ਦਾ ਹਿੱਸਾ ਰੱਖਦਾ, ਉਹ ਨਾਰਾਜ਼ ਆ ਤੁਹਾਡੇ ਤੋਂ। ਫੌਜ ਵਿੱਚੋਂ ਨੌਕਰੀਆਂ ਤੁਸੀਂ ਖਾ ਗਏ ਉਹਨਾਂ ਦੀਆਂ, ਅਜੇ ਬਾਕੀ ਫੋਰਸਸ ਵਿੱਚੋਂ ਨੌਕਰੀਆਂ ਤੁਸੀਂ ਖਾ ਗਏ, ਬੈਂਕਾਂ ਵਿੱਚੋਂ ਨੌਕਰੀਆਂ ਤੁਸੀਂ ਖਾ ਗਏ, ਠੀਕ ਹੈ ਜੀ। ਆਪਣੇ ਜਿਹੜੇ ਡਿਪਾਰਟਮੈਂਟ ਸੀ ਉਹਨਾਂ ਦਾ ਕੇਂਦਰੀਕਰਨ ਕਰਤਾ। ਕਿੰਨੇ ਡਿਪਾਰਟਮੈਂਟ ਸੀ ਸੂਬਿਆਂ ਦਾ ਜਿਹੜਾ ਕੇਂਦਰੀਕਰਨ ਸੀ, ਵਿਕੇਂਦਰੀਕਰਨ ਕਰਨਾ ਸੀ ਜੋ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਹਿੱਸਾ, ਉਹਦਾ ਤੁਸੀਂ ਉਲਟਾ ਕਰਤਾ। ਔਰ ਤੁਸੀਂ ਦੇਖੋ ਵੀ ਜਦੋਂ ਸ਼ਕਤੀ ਦਾ ਕੇਂਦਰੀਕਰਨ ਹੋਵੇਗਾ, ਇਹ ਬੜਾ ਸੁਭਾਵਿਕ ਆ ਕਿ ਉਹ ਤਾਨਾਸ਼ਾਹੀ ਵੱਲ ਜਾਏਗਾ ਜਾਏਗਾ। ਹਿਟਲਰ, ਮੁਸੋਲਿਨੀ ਜਿੰਨੇ ਵੀ ਵੱਡੇ ਤਾਨਾਸ਼ਾਹ ਹੋਏ ਨੇ ਉਹ ਐਂ ਬਣੇ ਕਿ ਜਦੋਂ ਤੁਸੀਂ ਗੱਲ ਕਰਦੇ ਹੋ ਅਹ ਲੋਕਤੰਤਰ ਦੀ, ਉਹਨੂੰ ਕਬਰਸਤਾਨ ਬਣਾਉਣ ਦੀ ਜਿਹੜਾ ਕੋਸ਼ਿਸ਼ ਕਰੇਗਾ, ਲੋਕ ਉਹਨੂੰ ਨਕਾਰਨਗੇ। ਹੁਣ ਆਪਾਂ ਗੱਲ ਕਰਦੇ ਹਾਂ Majithiya ਸਾਹਿਬ ਦੀ। Majithiya ਸਾਹਿਬ ਨੂੰ ਦੁਬਾਰੇ ਬੁਲਾ ਲਿਆ, Majithiya ਸਾਹਿਬ ਨੂੰ ਦੁਬਾਰਾ ਬੁਲਾਇਆ ਗਿਆ। ਲੱਗਦਾ ਕਿ Punjab ਸਰਕਾਰ ਅਗਲੀ ਵਾਰ ਉਹਨਾਂ ਦੇ ਅੰਦਰ ਕਰਨ ਦੀ ਵਿਉਂਤ ਪੂਰੀ ਪੂਰੀ ਬਣਾ ਰਹੀ ਹੈ। ਪਰ ਦੂਜੇ ਪਾਸੇ Kejriwal ਦੇ ਉੱਪਰ ਵੀ ਜਿਹੜਾ ਈਡੀ ਵੱਲੋਂ ਸੰਮਣ ਭੇਜੇ ਗਏ ਨੇ, ਉਹ ਵੀ ਲੱਗ ਰਿਹਾ ਕਿ ਉਹਨਾਂ ਨੂੰ ਵੀ ਅੰਦਰ ਕੀਤਾ ਜਾਵੇਗਾ। ਤੇ ਕਿਤੇ ਇਹ ਤਾਂ ਨਹੀਂ ਹੋਏਗਾ ਕਿ ਇੱਕੋ ਸਮੇਂ Kejriwal ਤੇ Majithiya, ਇੱਧਰੋਂ ਆਪ ਸਰਕਾਰ ਉਹਨਾਂ ਨੂੰ ਅੰਦਰ ਕਰਨ ਦੇ ਫਰਾਕ 'ਚ ਹੈਗੀ ਆ ਤੇ ਭਾਜਪਾ ਦੀ ਸਰਕਾਰ Kejriwal ਨੂੰ ਅੰਦਰ ਕਰਨ ਦੇ ਫਰਾਕ 'ਚ ਹੈਗੀ ਆ। ਗੱਲਾਂ ਸਾਰੀਆਂ ਚਲਦੇ ਚਲਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਸਿੰਬਲ ਆ, ਝਾੜੂ ਆ, ਉਹਦੀ ਹੋਂਦ ਤੱਕ ਨੂੰ ਖਤਰਾ ਬਣਦਾ ਜਾ ਰਿਹਾ ਜਿਸ ਤਰੀਕੇ ਨਾਲ ਹਾਲਾਤ ਲੱਗ ਰਹੇ ਨੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਜਾਊਗਾ, ਉਹਨਾਂ ਦੀ ਆਮ ਆਦਮੀ ਪਾਰਟੀ ਨੂੰ ਵੀ ਪਾਰਟੀ ਬਣਾਇਆ ਜਾਊਗਾ, ਸਿਰਫ Kejriwal ਪਾਰਟੀ ਨਹੀਂ ਹੋਣਗੇ। ਇਹ ਗੱਲਾਂ ਪਿਛਲੀ ਵਾਰ ਜਦੋਂ ਸੁਪਰੀਮ ਕੋਰਟ ਦੇ ਵਿੱਚ ਸਵਾਲ ਹੋਏ ਸੀ, ਮਨੂ ਸਿੰਘਵੀ ਨੇ ਗੱਲ ਕੀਤੀ ਸੀ, ਸੰਜੇ ਸਿੰਘ ਦੇ ਕੇਸ ਵੇਲੇ ਵੀ ਗੱਲ ਹੋਈ ਸੀ ਕਿ ਜਿਹੜੇ ਪੈਸੇ ਖਰਚੇ ਗਏ ਨੇ ਗੋਆ ਦੇ ਵਿੱਚ, ਉਹ ਤਾਂ ਆਮ ਆਦਮੀ ਪਾਰਟੀ ਨੇ ਖਰਚੇ ਨੇ, ਆਮ ਆਦਮੀ ਪਾਰਟੀ। ਸੋ ਹੁਣ ਪਾਰਟੀ ਵਿੱਚ ਆ ਜਾਣੀ ਆ ਤੇ ਕੋਈ ਨਵੇਂ ਸਿਆਪੇ ਪੈਣਗੇ। ਤੇ ਹੁਣ ਜਾਂਦੇ ਜਾਂਦੇ ਗੱਲ ਆਪਾਂ Akal Takhat ਦੀ ਕਰਨੀ ਆ। Akal Takhat ਸਾਹਿਬ ਨੇ ਅੱਜ, ਮੈਂ ਕਿਹਾ ਸੁੱਤੇ ਪਏ ਨੇ Akal Takhat ਦੇ ਜਥੇਦਾਰ, ਅੱਜ ਇਹਨਾਂ ਨੇ ਇੰਨੀ ਗੱਲ ਤਾਂ ਕਰਤੀ ਕਿ ਇੱਕੀ ਦਸੰਬਰ ਤੋਂ ਲੈ ਕੇ ਜਿਹੜਾ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਣੇ ਨੇ ਅਠਾਈ ਦਸੰਬਰ ਤੱਕ, ਅਹ ਸੋਗ ਦੇ ਦਿਨ ਨੇ, ਉਦੋਂ ਜ਼ਿਆਦਾ ਭੜਕਾਊ ਮਿਊਜ਼ਿਕ ਟਰੈਕਟਰਾਂ ਤੇ ਨਾ ਲਾਓ, ਮਿੱਠੇ ਦੇ ਲੰਗਰ ਨਾ ਲਾਓ, ਸਾਦਾ ਜੀਵਨ ਜਿਓ। ਤੇ ਜਿਹੜਾ ਤੁਹਾਡਾ ਕੰਮ ਹੈਗਾ, ਜਿਹੜੇ ਕੰਮ ਲਈ ਤੁਹਾਨੂੰ ਬਿਠਾਇਆ ਗਿਆ, ਉਹ ਕੰਮ ਕੌਣ ਕਰੂਗਾ? ਅੱਜ ਜੇਕਰ Sikh ਸਭ ਤੋਂ ਵੱਧ ਮਾਰਿਆ ਜਾ ਰਿਹਾ, Sikh ਕੀ ਹਰ ਕੋਈ, ਕੁੜੀਆਂ ਦੇ ਦਾਜ ਤੇ ਵੱਡੇ ਵਿਆਹ। ਆਹ ਸਰਦੀਆਂ ਵਿੱਚ ਹੁਣ ਐਨ ਆਰ ਆਈ ਉਤਰਨਗੇ, ਵੱਡੇ ਵੱਡੇ ਵਿਆਹ ਹੋਣਗੇ। ਮਾੜੇ ਤੋਂ ਮਾੜੇ ਬੰਦੇ ਨੂੰ ਵੀ ਪੰਦਰਾਂ ਤੋਂ ਵੀਹ ਲੱਖ ਰੁਪਈਆ ਖਰਚਣਾ ਪੈ ਰਿਹਾ ਆਪਣੀ ਕੁੜੀ ਦੇ ਵਿਆਹ ਵਿੱਚ, ਦਾਜ ਦੇਣਾ ਪੈਂਦਾ। ਦੋ ਤਿੰਨ ਲੱਖ ਰੁਪਈਆ ਤਾਂ ਇੱਕ ਮਾੜੇ ਤੋਂ ਮਾੜਾ ਮੈਰਿਜ ਪੈਲਸ ਲੈ ਜਾਂਦਾ ਹੈਗਾ। ਇੱਥੋਂ ਤੱਕ ਚੱਲ ਗਿਆ। ਤੇ ਪਿੱਛੇ ਜੇ ਹਜ਼ੂਰ ਸਾਹਿਬ ਦੇ ਜਥੇਦਾਰ ਨੇ ਕੁੜੀਆਂ ਨੂੰ ਕਿਹਾ ਵੀ ਤੁਸੀਂ ਆਨੰਦ ਕਾਰਜ ਵੇਲੇ ਲਹਿੰਗੇ ਨਹੀਂ ਪਾਉਣੇ, ਤੁਸੀਂ ਸਲਵਾਰ ਕਮੀਜ਼ ਵਿੱਚ ਆਓ। ਤੇ ਜਿਹੜਾ ਉੱਪਰ ਉਹ ਕੁੜੀਆਂ ਦੇ ਭਰਾ ਫੁੱਲਾਂ ਦੀ ਬਣਾ ਕੇ ਚਾਦਰ ਜੀ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰ ਜਾਂਦੇ ਨੇ, ਉਹਦੇ ਤੇ ਵੀ ਮਨਾ ਕੀਤਾ। ਪਰ ਜੇਕਰ ਜਥੇਦਾਰ Akal Takhat ਉਸ ਦੀ ਸਾਰ ਨਹੀਂ ਲੈ ਰਿਹਾ ਤੇ ਫਿਰ ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋਏਗੀ ਕਿ ਇੱਕ ਜਥੇਦਾਰ ਨੇ ਗੱਲ ਚੱਕੀ ਆ, ਉਹਨੂੰ ਇੰਡੋਰਸ ਵੀ ਕਰੇ ਜਥੇਦਾਰ Akal Takhat ਕਿ ਹਾਂ ਜਿਹੜੀ ਜਥੇਦਾਰ ਆਪਣੇ ਹਜ਼ੂਰ ਸਾਹਿਬ ਨੇ ਗੱਲ ਕੀਤੀ ਆ ਬਹੁਤ ਵਧੀਆ ਹੈਗੀ ਆ, ਉਹਨੂੰ ਇੰਡੋਰਸ ਕਰੇ। ਪਰ ਉਹਨੂੰ ਇੰਡੋਰਸ ਕਰਨ ਤੋਂ ਇਲਾਵਾ ਉਹ ਸਿੱਖਾਂ ਦੇ ਲਈ ਇਹ ਗੱਲ ਵੀ ਲਾਜ਼ਮੀ ਕਰੇ ਕਿ ਵਿਆਹ ਸਾਦੇ ਕੀਤੇ ਜਾਣ। ਆਪਾਂ ਕਹਿ ਦਿੰਦੇ ਆ ਕਿ ਉਹ ਭੈਣੀ ਸਾਹਿਬ ਵਾਲੇ ਅਹ ਆਪਣੇ ਮੰਨਦੇ ਨੇ ਦੇਹਧਾਰੀ ਗੁਰੂ ਨੂੰ, ਪਰ ਜਿਹੜੀਆਂ ਉਹਨਾਂ ਦੀਆਂ ਉਹਨਾਂ ਨੇ ਪਰੰਪਰਾਵਾਂ ਚਲਾ ਰੱਖੀਆਂ ਨੇ ਉਹ ਤਾਂ ਉਹ Sikh ਗੁਰੂਆਂ ਦੇ ਹਿਸਾਬ ਨਾਲ ਚੱਲ ਰਹੀਆਂ ਨੇ। ਅੱਜ ਵੀ ਬਿਨਾਂ ਵਿਆਹ ਤੋਂ, ਬਿਨਾਂ ਬਰਾਤ ਤੋਂ, ਬਿਨਾਂ ਕਿਸੇ ਚੀਜ਼ ਤੋਂ ਉੱਥੇ ਵਿਆਹ ਹੁੰਦੇ ਨੇ। ਜਿੰਨੇ ਪਰਿਵਾਰ ਆਏ ਹੁੰਦੇ ਉੱਥੇ ਲੰਗਰ ਵਿੱਚ ਬੈਠ ਕੇ ਹੇਠਾਂ ਲੰਗਰ ਛਕਦੇ ਨੇ, ਉਦੋਂ ਬਾਅਦ ਚਲੇ ਜਾਂਦੇ ਨੇ। ਕੁਝ ਵੀ ਉਹਨਾਂ ਦਾ ਰੁਪਈਆ ਵੀ ਖਰਚ ਨਹੀਂ ਹੋਣ ਦਿੰਦੇ, ਉਹ ਦਾਜ ਲੈਣ ਨਹੀਂ ਦਿੰਦੇ ਹੈਗੇ। ਤੇ ਇਹ ਚੀਜ਼ ਸਿੱਖੀ ਜਿਹਦੇ ਲਈ ਪੈਦਾ ਹੋਈ ਆ ਕਿ ਸਾਰਿਆਂ ਨੂੰ ਬਰਾਬਰ ਦਾ ਹੱਕ ਹੋਵੇ ਤੇ ਗਰੀਬ ਨੂੰ ਦਰੜਿਆ ਨਾ ਜਾਵੇ, ਪਰ ਉਹਦੇ ਤੇ ਜਥੇਦਾਰ Akal Takhat ਬਿਲਕੁਲ ਹੀ ਸੁੱਤੇ ਪਏ ਨੇ। ਇਹ ਨੀਂਦ ਕਦੋਂ ਖੁੱਲੇਗੀ? ਇਹ ਕੁੰਭਕਰਨ ਦੀ ਨੀਂਦ ਉਦੋਂ ਤੱਕ ਖੁੱਲ ਗਈ ਜਦੋਂ ਬਠਿੰਡੇ ਵਿੱਚ ਦੋ ਕੁੜੀਆਂ ਨੇ ਆਪਸ ਵਿੱਚ ਵਿਆਹ ਕਰਾ ਲਿਆ, ਪਰ ਹੁਣ ਨੀਂਦ ਕਿਉਂ ਨਹੀਂ ਖੁੱਲ ਰਹੀ ਜਦੋਂ ਵਿਆਹ ਦਾ ਸੀਜ਼ਨ ਸ਼ੁਰੂ ਹੋ ਗਿਆ? ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਅਹ, ਆਪਣੇ ਉਹਦੇ ਵਿਆਹ ਤੇ ਜਾਣ ਦੇ ਉੱਤੇ ਪਰਨੀਤੀ ਚੋਪੜਾ ਦੇ ਰੌਲਾ ਪਾਇਆ, ਪਰ ਕੀ ਉਹ ਉਸ ਪੋਲੀਟੀਸ਼ੀਅਨ ਨੇ ਕਦੇ ਇਹ ਗੱਲ ਕੀਤੀ ਆ ਜਥੇਦਾਰ Akal Takhat ਜਿਹੜਾ ਵੀ ਆਵੇ ਕਿ ਉਹ ਆਹ ਗੱਲਾਂ ਵੀ ਕਰੇ? ਮਰਿਆਦਾ ਸਾਡੀ ਲੈ ਕੇ ਆਓ। ਅਸੀਂ ਤਾਂ ਅੱਧੇ ਰਿਵਾਜ ਤਾਂ ਅਸੀਂ ਹਿੰਦੂਆਂ ਵਾਲੇ ਕਹਿੰਦੇ ਹਾਂ, ਅਸੀਂ ਹਮ ਹਿੰਦੂ ਨਹੀਂ, ਫਿਰ ਹਮ ਹਿੰਦੂ ਨਹੀਂ ਤੇ ਫਿਰ ਹਿੰਦੂਆਂ ਵਾਲੇ ਰਿਵਾਜ ਕਿਉਂ ਵਾੜੇ ਹੋਏ ਨੇ? ਤੁਹਾਡੇ ਆ ਦੀਵਾਲੀ ਵੇਲੇ ਵੀ ਹੱਟੜੀ ਲੱਗਦੀ ਹੈ ਸਿੱਖਾਂ ਦੇ ਘਰੇ, ਗੁਰਸਿੱਖਾਂ ਦੇ ਘਰੇ ਹੱਟੜੀ ਲੱਗਦੀ ਹੈਗੀ ਹੈ, ਮਾਤਾ ਦੇ ਦੀਵੇ ਬਲਦੇ ਨੇ, ਤੇ ਉਵੇਂ ਹੀ ਵਿਆਹਾਂ ਦੇ ਵਿੱਚ ਕਾਰਜ ਵਿਹਾਰ ਹੁੰਦਾ। ਸੰਸਕਾਰ ਤੇ ਮੈਂ ਗਿਆ ਸੀ ਉਸੇ ਤਰੀਕੇ ਨਾਲ ਜੋ ਹਿੰਦੂ ਮੱਤ ਵਿੱਚ ਘੜਾ ਘੁੰਮਦਾ ਹੈਗਾ, ਹੋਰ ਗੱਲਾਂ ਨੇ, ਉਹ ਸਾਰੀਆਂ ਹੁੰਦੀਆਂ। ਫਿਰ ਅਸੀਂ ਫਰਕ ਕਿੱਥੋਂ ਆ ਹਿੰਦੂਆਂ ਦਾ? ਤੁਸੀਂ ਕਹਿੰਦੇ ਹੋ ਕਿ Sikh ਇੱਕ ਅਲੱਗ ਅਹ ਧਰਮ ਹੈਗਾ, ਤੇ ਉਹਨੂੰ ਧਰਮ ਦੇ ਵਿੱਚੋਂ ਸਾਡੇ ਦੂਜੇ ਧਰਮਾਂ ਨਾਲੋਂ ਰਿਫਾਈਨ ਕਰਕੇ ਗਏ ਸੀ ਗੁਰੂ ਨਾਨਕ ਸਾਹਿਬ, ਸਾਨੂੰ ਉਹਨਾਂ ਵਹਿਮਾਂ ਭਰਮਾਂ ਤੋਂ ਦੂਰ ਕਰਕੇ ਗਏ ਸੀ, ਪਰ ਅਸੀਂ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਹੀ ਖੁਬੇ ਹੋਏ ਆ। ਇਹਦੇ ਤੇ Akal Takhat ਕਦੋਂ ਬੋਲੇਗਾ? Akal Takhat ਨੇ ਬੋਲਣਾ ਨਹੀਂ ਹੈਗਾ। ਠੀਕ ਆ, ਤੁਸੀਂ ਪੋਲਿਟਿਕਸ ਕਰਕੇ ਚੁੱਪ ਹੈਗੇ ਹੋ, ਸੁਖਬੀਰ Badal ਦੀ ਪੋਲਿਟਿਕਸ ਨੂੰ ਬਚਾ ਰਹੇ ਹੋ ਉਹ, ਪਰ ਜਿੰਨੀ ਦੇਰ ਬੈਠੇ ਹੋ ਧਰਮ ਦੇ ਬਾਰੇ ਤਾਂ ਕੋਈ ਇਹੋ ਜਿਹੀ ਤਾਂ ਚੰਗਾ ਕੰਮ ਤਾਂ ਕਰ ਜਾਓ ਕਿ ਲੋਕ ਤੁਹਾਨੂੰ ਕਿਸੇ ਚੰਗੇ ਕੰਮ ਲਈ ਯਾਦ ਰੱਖਣ।
ਹੁਣ ਇੱਕ ਬੜੀ ਇੰਪੋਰਟੈਂਟ ਖਬਰ ਤੁਹਾਨੂੰ ਮੈਂ ਸੁਣਾਉਣੀ ਆ। ਅਹ ਸੰਘਣੀ ਧੁੰਦ ਸ਼ੁਰੂ ਹੋ ਗਈ ਆ, ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇ। ਮਤਲਬ ਕਿ ਇਹੋ ਜਿਹਾ ਕੋਈ ਦਿਨ ਨਹੀਂ ਜਦੋਂ Punjab ਦੇ ਵਿੱਚ ਕਿਸੇ ਵੀ ਸ਼ਹਿਰ ਵਿੱਚ ਐਕਸੀਡੈਂਟ ਨਾ ਹੋਇਆ, ਧੁੰਦ ਕਰਕੇ ਹੋ ਰਿਹਾ, ਤੇ ਉਹਦੇ ਤੋਂ ਬਚਣਾ ਅਸੀਂ ਆਪ ਆ। ਸਰਕਾਰਾਂ ਗੱਲਾਂ ਕਰਦੀਆਂ। ਪਿੱਛੇ ਜੇ ਗੱਲ ਹੋਈ ਸੀ, ਇੱਕ Punjab ਸਕੂਲ ਐਜੂਕੇਸ਼ਨ ਬੋਰਡ ਨੇ ਰਿਵਿਊ ਕੈਂਪ ਲਾਇਆ ਹੈਗਾ ਕਿ ਜਿਹੜੇ ਬੱਚਿਆਂ ਦੇ ਸਿਲੇਬਸ ਹੈਗੇ ਨੇ ਉਹ ਦੁਬਾਰਾ ਰਿਵਿਊ ਕੀਤੇ ਜਾਣ ਤੇ ਜੋ ਨਵੀਆਂ ਜ਼ਰੂਰਤਾਂ ਆ ਗਈਆਂ ਉਹਦੇ ਹਿਸਾਬ ਨਾਲ ਸਿਲੇਬਸ ਬਣਾਇਆ ਜਾਵੇ। ਮੈਨੂੰ ਇਹ ਦੱਸੋ ਕਿ ਕੀ ਇੱਕ ਵੀ ਬੰਦੇ ਨੇ ਸੋਚਿਆ ਕਿ ਨੌਵੀਂ ਦਸਵੀਂ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਇੱਕ ਕਾਇਦਾ ਲਾਇਆ ਜਾਵੇ ਜਾਂ ਇੱਕ ਛੋਟਾ ਪੇਪਰ ਲਿਆਂਦਾ ਜਾਵੇ ਤਾਂ ਕਿ ਬੱਚਾ ਨੌਵੀਂ ਦਸਵੀਂ ਦੇ ਵਿੱਚ ਉਸ ਸਬਜੈਕਟ ਨੂੰ ਪਾਸ ਕਰਦਾ ਕਰਦਾ ਉਹਦੇ ਦਿਮਾਗ ਦੇ ਵਿੱਚ ਇਹ ਗੱਲਾਂ ਪੈ ਜਾਣ ਕਿ ਜੇ ਮੈਂ ਟਰਾਲੀ ਵੀ ਚਲਾਉਣੀ ਆ ਤਾਂ ਉਹਦੇ ਪਿੱਛੇ ਰਿਫਲੈਕਟਰ ਹੋਣੇ ਜ਼ਰੂਰੀ ਨੇ, ਜੇ ਮੈਂ ਰੇਹੜੀ ਵੀ ਚਲਾਉਣੀ ਆ ਉਹਦੇ ਪਿੱਛੇ ਰਿਫਲੈਕਟਰ ਹੋਣੇ ਜ਼ਰੂਰੀ ਨੇ। ਇਹੋ ਜਿਹਾ ਕੋਈ ਸਬਜੈਕਟ Punjab ਸਰਕਾਰ ਇੰਟਰੋਡਿਊਸ ਕਰ ਰਹੀ ਆ? ਮੈਂ ਕਹਿੰਦਾ ਜੇ ਟ੍ਰੈਫਿਕ ਇੱਕ ਸਬਜੈਕਟ ਦੇ ਤੌਰ ਦੇ ਉੱਪਰ ਇੰਟਰੋਡਿਊਸ ਹੋ ਜਾਵੇ ਬੱਚਿਆਂ ਦੇ ਕਾਰਿਕਲਮ ਦੇ ਵਿੱਚ, ਤਾਂ ਜਿਹੜੀਆਂ ਲੱਖਾਂ ਜਾਨਾਂ ਸੜਕਾਂ ਦੇ ਉੱਪਰ ਗਵਾ ਰਹੇ ਹਾਂ ਅਸੀਂ ਔਰ ਬੇਤਹਾਸ਼ਾ ਬੇਵਕੂਫਾਂ ਵਾਂਗੂ ਗੱਡੀਆਂ ਚਲਾ ਰਹੇ ਹਾਂ ਅਸੀਂ, ਤਾਂ ਉਹਦੇ ਵਿੱਚ ਨੱਬੇ ਪਰਸੈਂਟ ਫਰਕ ਆ, ਨੱਬੇ ਪਰਸੈਂਟ। ਪਰ ਸਾਡੇ ਲੋਕਾਂ ਨੂੰ ਤਾਂ ਅਹ, ਆਪਣੇ ਸ਼ੋਅ ਆਫ ਕਰਨ ਲਈ ਤੇਜ਼ ਗੱਡੀਆਂ ਚਲਾ ਕੇ ਜ਼ਿਆਦਾ ਮਜ਼ਾ ਆਉਂਦਾ। ਸੋ ਇਹ ਇੰਪੋਰਟੈਂਟ ਸੀ। ਪਰ ਲਾਸਟ ਖਬਰ ਮੈਂ ਜਿਹੜੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਆਪਾਂ ਨੂੰ ਯਾਦ ਹੋਵੇਗਾ ਕਿ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਹੁੰਦੇ ਸੀਗੇ ਰਘੂਰਾਮ ਰਾਜਨ। ਉਹਨਾਂ ਨੇ ਪਿੱਛੇ ਜਿਹੇ ਇੱਕ ਵੀਡੀਓ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਦੌਰਾਨ ਜਿਹੜਾ Sikh ਨਸਲਕੁਸ਼ੀ ਦਿੱਲੀ ਵਿੱਚ ਹੋਈ ਸੀ ਉਹਨੂੰ ਜਸਟੀਫਾਈ ਕੀਤਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਉਹਨਾਂ ਦੇ ਵੀਡੀਓ ਕਹਿ ਰਿਹਾ ਹੈਗਾ ਔਰ ਅਖਬਾਰਾਂ 'ਚ ਖਬਰਾਂ ਵੀ ਲੱਗ ਰਹੀਆਂ ਨੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਤੁਹਾਡੇ ਕਿਸੇ ਦੇ ਧਿਆਨ 'ਚ ਹੋਊਗਾ। ਸੋ ਇਹ ਇੱਕ ਵੱਡੀ ਖਬਰ ਹੈਗੀ ਆ। ਬਾਕੀ Punjab ਸਰਕਾਰ ਨੇ ਅੱਜ ਕਿਸਾਨ ਖੁਸ਼ ਕਰ ਦਿੱਤੇ। ਕਹਿੰਦੇ ਕਿਵੇਂ ਖੁਸ਼ ਕਰ ਦਿੱਤੇ? ਕਹਿੰਦੇ ਵੀ ਤੁਸੀਂ ਕਰੋ ਜਿਹੜਾ ਸੰਘਰਸ਼ ਕਰਨਾ ਜਨਵਰੀ ਤੋਂ ਲੈ ਕੇ ਅਪ੍ਰੈਲ ਤੱਕ, ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਉਹ ਸੰਘਰਸ਼ ਕੇਂਦਰ ਦੇ ਖਿਲਾਫ ਹੋਣਾ ਚਾਹੀਦਾ, ਕਿਉਂਕਿ ਐਮ ਐਸ ਪੀ ਜਾਂ ਹੋਰ ਵੱਡੇ ਮੁੱਦੇ ਉਹ ਤਾਂ ਕੇਂਦਰ ਦੀ ਝੋਲੀ 'ਚ ਹੀ ਪਏ ਨੇ, ਤੇ ਓਬਵੀਅਸ ਆ ਕਿਸਾਨਾਂ ਨੂੰ ਮੰਗਣ ਲਈ ਉਹ ਦਿੱਲੀ ਦੇ ਦਰਵਾਜ਼ੇ ਤੇ ਦੁਬਾਰਾ ਜਾਣਾ ਪਏਗਾ ਤੇ ਉਹ, ਉਹ ਕਦੇ ਅਸੀਂ ਤੁਹਾਡੇ ਨਾਲ ਆ, ਚੱਲੋ। ਬਾਕੀ ਇੱਕ ਤਲਵੰਡੀ ਸਾਹਿਬ ਤੇ ਖੁੱਡੀਆਂ ਸਾਹਿਬ ਨੂੰ ਲੈ ਕੇ ਇੱਕ ਕਮੇਟੀ ਬਣਾ ਦਿੱਤੀ ਆ। ਬਾਕੀ ਉਹ ਕਮੇਟੀ ਕੀ ਕਰੂਗੀ, ਜਿਹੜਾ ਅੱਜ ਤੱਕ ਇਹਨਾਂ ਨੇ ਲੱਲਰ ਲਾਤਾ ਉਹ ਅੱਗੇ ਜਾ ਉਹੀ ਹੋਰ ਲੱਗ ਜੂਗਾ। ਸੋ ਅੱਜ ਲਈ ਮੈਨੂੰ ਇੰਨਾ ਹੀ, ਤੁਹਾਡੇ ਨਾਲ ਕੱਲ ਨੂੰ ਫੇਰ ਜੁੜਾਂਗੇ ਅੱਠ ਵਜੇ। ਹੁਣ ਤੁਸੀਂ ਮੈਨੂੰ ਆਗਿਆ ਦਿਓ, ਸਤਿ ਸ਼੍ਰੀ ਅਕਾਲ।